ਐਸੋਸੀਏਸ਼ਨ ਜਿੰਦਾਬਾਦ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿੰਦਾਬਾਦ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿੰਦਾਬਾਦ। ਅੰਗਹੀਣਾਂ ਦੀਆਂ ਮੰਗਾਂ ਨੂੰ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਅੰਗਹੀਣਾਂ ਦੀਆਂ ਮੰਗਾਂ ਨੂੰ ਪੂਰੀਆਂ ਕਰੋ। ਪੂਰੀਆਂ ਕਰੋ, ਪੂਰੀਆਂ ਕਰੋ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅੰਗਹੀਣਾਂ ਦਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਅੰਗਹੀਣਾਂ ਦਾ ਏਕਾ ਜਿੰਦਾਬਾਦ।
ਪ੍ਰਧਾਨ ਜੀ, ਕੀ ਨਾਮ ਆ ਤੁਹਾਡਾ? ਅੱਜ ਦੀ ਮੀਟਿੰਗ ਬਾਰੇ ਸਾਨੂੰ ਜਾਣਕਾਰੀ ਦਿਓ।
ਸਰ ਰਾਜਕੁਮਾਰ ਜੀ, ਮੇਰਾ ਨਾਮ ਲੱਖਾ ਸਿੰਘ ਸੰਘਰ ਹੈ, ਰਾਸ਼ਟਰੀ ਦਿਵਿਆਂਗ ਐਸੋਸੀਏਸ਼ਨ ਤੋਂ ਸੂਬਾ ਪ੍ਰਧਾਨ ਲੱਖਾ ਸਿੰਘ ਸੰਘਰ ਜੀ। ਤੇ ਅੱਜ ਜਿਹੜੀ ਸਾਡੀ ਮੀਟਿੰਗ ਹੈ, ਉਹ ਜਿਹੜੇ ਹੈਗੇ ਪਿਛਲੇ ਸਮੇਂ ਦੇ ਵਿੱਚ ਅਸੀਂ ਸਰਕਾਰ ਮੂਹਰੇ ਜਿਹੜੀ ਮੰਗ ਰੱਖੀ ਸੀਗੀ ਔਰ ਉਹਦੇ ਵਾਸਤੇ ਅਸੀਂ ਪ੍ਰੋਟੈਸਟ ਵੀ ਕੀਤਾ ਸੀਗਾ ਪੰਜ ਮਾਰਚ ਦੋ ਹਜ਼ਾਰ ਪੱਚੀ ਨੂੰ, ਔਰ ਅਲਟੀਮੇਟਮ ਦਿੱਤਾ ਗਿਆ ਸੀ ਸਰਕਾਰ ਨੂੰ ਕਿ ਅਸੀਂ ਜਿਹੜਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਅਗਰ ਸਾਡੀਆਂ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਅਸੀਂ ਇੱਕ ਵੱਡਾ ਪ੍ਰੋਟੈਸਟ ਕਰਾਂਗੇ। ਔਰ ਜਿਹੜਾ ਹੈਗਾ ਕਿਸੇ ਦਾ ਰਾਸਤਾ ਰੋਕਣਾ ਜਾਂ ਜਨਤਾ ਨੂੰ ਪਰੇਸ਼ਾਨ ਕਰਨਾ, ਇਸ ਚੀਜ਼ 'ਚ ਅਸੀਂ ਬਲੀਵ ਨਹੀਂ ਕਰਦੇ ਹਾਂ। ਅਸੀਂ ਸਿਰਫ ਆਪਦੇ ਆਪ 'ਤੇ ਜਿਹੜੇ ਤਸੀਹੇ ਦੇ ਕੇ ਜਾਂ ਕੁਰਬਾਨੀਆਂ ਦੇ ਕੇ ਆਪਦੀਆਂ ਮੰਗਾਂ ਨੂੰ ਪੂਰੀਆਂ ਕਰਾਵਾਂਗੇ, ਤਾਂ ਕਿ ਸਾਡਾ ਜਿਹੜਾ ਦਿਵਿਆਂਗ ਵਰਗ ਹੈ, ਉਹ ਜਿਹੜੀ ਹੈਗੀ ਹੈ ਇੱਕ ਉਹਨਾਂ ਦਾ ਫਿਊਚਰ ਜਿਹੜਾ ਉਹ ਬਰਾਈਟ ਹੋ ਸਕੇ, ਉਹਨਾਂ ਦੇ ਜਿਹੜੇ ਲਟਕਦੇ ਮੁੱਦੇ ਆ, ਜਿਹੜੀਆਂ ਮੰਗਾਂ ਨੇ ਜਾਂ ਡਿਮਾਂਡਸ ਨੇ, ਉਹ ਪੂਰੀਆਂ ਹੋ ਸਕਣ। ਜਿਵੇਂ ਕਿ ਪਹਿਲ ਦੇ ਆਧਾਰ 'ਤੇ ਸਾਡਾ ਜਿਹੜਾ ਬੈਕਲਾਗ ਹੈ, ਚਾਰ ਪਰਸੈਂਟ ਕੋਟਾ ਜਿਹੜਾ, ਉਹਦੇ ਆਧਾਰ 'ਤੇ ਸਾਨੂੰ ਜਿਹੜਾ ਦਿਵਿਆਂਗ ਭੈਣ ਭਰਾਵਾਂ ਨੂੰ ਨੌਕਰੀਆਂ ਦਿੱਤੀਆਂ ਜਾਣ, ਜਿੰਨੀ ਵੀ ਉਹਨਾਂ ਦੀ ਕੁਆਲੀਫਿਕੇਸ਼ਨ ਹੈ। ਜਿਹੜੇ ਸਾਡੇ ਦਿਵਿਆਂਗ ਭੈਣ ਭਰਾ ਨਹੀਂ ਇਸ ਯੋਗ ਹੈਗੇ ਨੌਕਰੀ ਲੈਣ ਦੇ, ਜਾਂ ਸੌ ਪਰਸੈਂਟ ਹੈ ਜਾਂ ਅੱਸੀ ਪਰਸੈਂਟ ਹੈ, ਉਹਨਾਂ ਦੀਆਂ ਜਿਹੜੀਆਂ ਪੈਨਸ਼ਨਾਂ ਵਧਾ ਕੇ ਪੰਜ ਹਜ਼ਾਰ ਤੱਕ ਕੀਤੀਆਂ ਜਾਣ ਔਰ ਉਹਨਾਂ ਨੂੰ ਫੈਸਿਲਿਟੀ ਜਿਹੜੀ ਹੈ ਹੈਲਥ ਕਾਰਡ ਬਣਾਏ ਜਾਣ ਸਪੈਸ਼ਲ ਤੌਰ 'ਤੇ। ਜੋ ਵੀ ਉਹਨਾਂ ਨੂੰ ਲੋਕਲ ਬੇਸ 'ਤੇ ਜਿਵੇਂ ਕਣਕ ਦਾ ਜਾਂ ਕੁਛ ਵੀ ਹੈ, ਲੋਕਲ ਬੇਸ 'ਤੇ ਜਿਹੜੇ ਉਹਨਾਂ ਨੂੰ ਫੈਸਿਲਿਟੀ ਮਿਲਦੀ ਹੈ, ਉਹਨਾਂ ਨੂੰ ਪੱਕੇ ਤੌਰ 'ਤੇ ਜਿਹੜੀ ਉਹ ਦਿੱਤੀ ਜਾਵੇ ਔਰ ਬਿਨਾਂ ਤੰਗੀ ਤੋਂ ਦਿੱਤੀ ਜਾਵੇ। ਔਰ ਜਿਵੇਂ ਕਿ ਦੇ ਨਾਲ ਜਿਹੜੇ ਮਤਲਬ ਕਿ ਬੜੀ ਜੱਦੋ ਜਹਿਦ ਕਰਕੇ ਆਪਣੇ ਬੱਚਿਆਂ ਨੂੰ ਜਿਹੜਾ ਉਹ ਪਾਲ ਰਹੇ ਹੈ, ਤੇ ਹੁਣ ਤੁਸੀਂ ਇਹ ਦੇਖ ਲਓ ਕਿ ਬਿਨਾਂ ਹੱਥਾਂ ਪੈਰਾਂ ਦੇ ਕਿਵੇਂ ਮੈਂ ਆਪਦੇ ਬੱਚਿਆਂ ਨੂੰ ਪਾਲ ਰਿਹਾ ਹੋਊਂਗਾ। ਜਦੋਂ ਇਸ ਤਰ੍ਹਾਂ ਦੀ ਹਾਲਤ ਹੋ ਜਾਂਦੀ ਹੈ ਬੰਦੇ ਦੀ, ਇੱਕ ਚੰਗਾ ਭਲਾ ਫਿਜ਼ੀਕਲ ਫਿੱਟ ਬੰਦਾ ਜਿਹੜਾ ਹੈਗਾ ਪਰਸਨ ਆ, ਉਹ ਦਿਵਿਆਂਗ ਹੋ ਜੇ ਜਾਂ ਜਨਮ ਤੋਂ ਦਿਵਿਆਂਗ ਹੈ, ਤਾਂ ਉਹ ਕਈ ਵਾਰ ਆਪਦੇ ਬੱਚਿਆਂ ਨੂੰ ਪਾਲਣ ਵਾਸਤੇ ਜਾਂ ਆਪਦਾ ਢਿੱਡ ਪਾਲਣ ਵਾਸਤੇ ਉਹ ਮੰਗਣ 'ਤੇ ਹੀ ਮਜਬੂਰ ਹੋ ਜਾਂਦਾ। ਤੋ ਸਾ ਮੇਰਾ ਮਤਲਬ ਕਿ ਇਹੀ ਜਿਹੜਾ ਸਰਕਾਰ ਨੂੰ ਜਿਹੜਾ ਮੈਸੇਜ ਹੈ ਕਿ ਇਹ ਦਿਵਿਆਂਗਾਂ ਦੀ ਜਿਹੜੀ ਵੈਰੀਫਿਕੇਸ਼ਨ ਕੀਤੀ ਜਾਵੇ, ਉਹਨਾਂ ਦੀ ਤੰਗੀ ਭਰੀ ਜ਼ਿੰਦਗੀ ਨੂੰ ਦੇਖਿਆ ਜਾਵੇ, ਉਹਨਾਂ ਨੂੰ ਜਿਹੜੀ ਬਣਦੀ ਹੈ ਉਹਨਾਂ ਦੇ ਹੱਕ ਦਿੱਤੇ ਜਾਣ। ਜਿਵੇਂ ਕੋਈ ਪੜ੍ਹਿਆ ਲਿਖਿਆ ਉਹਨੂੰ ਨੌਕਰੀ ਦਿੱਤੀ ਜਾਵੇ, ਜਿਹੜਾ ਬੈਕਲਾਗ ਹੈ ਚਾਰ ਪਰਸੈਂਟ ਕੋਟੇ ਦੇ ਆਧਾਰ 'ਤੇ, ਜਾਂ ਇਹਨੂੰ ਵਧਾ ਕੇ ਵੀ ਜਿਹੜਾ ਹੈਗਾ ਉਹ ਡਿਪਾਰਟਮੈਂਟ ਦੇ ਵਿੱਚ ਜਿਹੜੀ ਵੈਰੀਫਾਈ ਕਰਕੇ ਉਹਨਾਂ ਨੂੰ ਬਣਦੇ ਜਿਹੜੇ ਉਹ ਹੱਕ ਦਿੱਤੇ ਜਾਣ, ਨੌਕਰੀਆਂ ਦਿੱਤੀਆਂ ਜਾਣ। ਔਰ ਜਿਹੜੇ ਇਸ ਮਤਲਬ ਕਿ ਡਿਜ਼ਰਵ ਜਿਹੜੇ ਹੈਗੇ ਨਹੀਂ ਕਰ ਰਹੇ, ਉਹਨਾਂ ਦੀ ਕੁਆਲੀਫਿਕੇਸ਼ਨ ਨਹੀਂ ਹੈਗੀ ਨੌਕਰੀ ਦੀ, ਤਾਂ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਉਹ ਜ਼ਰੂਰ ਵਧਾਈਆਂ ਜਾਣ, ਉਹਨਾਂ ਨੂੰ ਫੈਸਿਲਿਟੀ ਅਲੱਗ ਤੌਰ 'ਤੇ ਉਹ ਜਿਹੜੀ ਦਿੱਤੀ ਜਾਵੇ।
ਹਾਂਜੀ।
ਆਪਣੀ ਨਾ ਇੱਕ ਤਾਂ ਨਾਅਰਿਆਂ ਦੀ ਹੋ ਗਈ ਚਲੋ, ਹਨਾ।
ਸਾਰੀਆਂ ਗੱਲਾਂ ਜਿਹੜੀਆਂ ਹੈਗੀਆਂ।
ਰਾਜੇ ਕੁਮਾਰ, ਤੁਸੀਂ ਆਏ ਉਰੇ ਖੜੋ।
ਤਾਂ ਤੁਸੀਂ ਦਿਓ ਬਾਈਟ ਦਿਓ ਰਾਜਕੁਮਾਰ ਜੀ। ਵੈਰੀਫਾਈ ਕਰਕੇ ਜਿਹੜਾ ਉਹਨਾਂ ਨੂੰ ਚੰਗੇ ਜਿਹੜਾ ਹੈਗਾ ਉਹ ਨੌਕਰੀਆਂ ਦਿੱਤੀਆਂ ਜਾਣ, ਤਾਂ ਕਿ ਉਹ ਆਪਣੇ ਪਰਿਵਾਰ ਦਾ ਜਿਹੜਾ ਉਹ ਪਾਲਣ ਪੋਸ਼ਣ ਕਰ ਸਕਣ, ਕਿਉਂਕਿ ਪੰਦਰਾਂ ਸੌ ਦੇ ਵਿੱਚ ਕੋਈ ਵੀ ਕੋਈ ਵੀ ਕਹਿ ਦੇ ਕਿ ਪੰਦਰਾਂ ਸੌ ਦੇ ਵਿੱਚ ਕੋਈ ਆਪਣਾ ਪਰਿਵਾਰ ਪਾਲ ਸਕਦਾ ਜਾਂ ਇਕੱਲਾ ਬੰਦਾ ਆਪਣਾ ਕੋਈ ਖਰਚਾ ਚਲਾ ਸਕਦਾ, ਕਿਉਂਕਿ ਪੰਦਰਾਂ ਸੌ ਦਾ ਇੱਕ ਦੁੱਧ ਤੱਕ ਨਹੀਂ ਮਹੀਨੇ ਦਾ ਪੂਰਾ ਪੈਂਦਾ। ਸੋ ਇਸੇ ਕਰਕੇ ਜਿਹੜਾ ਹੈਗਾ ਗਰੀਬ ਭਰ ਜਿਹੜੀ ਤੰਗੀ ਭਰੀ ਜ਼ਿੰਦਗੀ ਦਿਵਿਆਂਗ ਵਰਗ ਜੀ ਰਿਹਾ, ਉਹਦੇ ਵਿੱਚ ਸਰਕਾਰ ਨੂੰ ਬੇਨਤੀ ਹੈ ਕਿ ਉਹਨੂੰ ਬਾਹਰ ਕੱਢਿਆ ਜਾਵੇ। ਔਰ ਜਿਹੜਾ ਅਸੀਂ ਅਲਟੀਮੇਟਮ ਦਿੱਤਾ ਸੀਗਾ ਤਿੰਨ ਮਹੀਨਿਆਂ ਦਾ, ਇਸੇ ਤਿੰਨ ਮਹੀਨਿਆਂ ਦੇ ਅੰਦਰ ਅੰਦਰ, ਕਿਉਂਕਿ ਸਿਰ ਸਿਰਫ ਪੰਦਰਾਂ ਦਿਨ ਰਹਿ ਗਏ ਨੇ ਓਨਲੀ, ਉਹਦੇ ਵਿੱਚ ਹੀ ਸਾਡੀਆਂ ਜਿਹੜੀਆਂ ਡਿਮਾਂਡਸ ਆ ਜਿਹੜੀਆਂ ਅਸੀਂ ਰੱਖੀਆਂ ਸੀ, ਉਹ ਪੂਰੀਆਂ ਕੀਤੀਆਂ ਜਾਣ। ਕਿਉਂਕਿ ਜੇ ਮੈਂ ਦਿਵਿਆਂਗ ਭੈਣਾਂ ਭਰਾ ਇਕੱਲੇ ਇਕੱਲੇ ਬਾਰੇ ਦੱਸੂੰਗਾ ਤਾਂ ਬਹੁਤ ਜਿਹੜਾ ਟਾਈਮ ਲੱਗ ਜਾਣਾ। ਤਾਂ ਹੁਣ ਤੁਸੀਂ ਜਿਹੜਾ ਮੇਰੇ ਕੰਨੀ ਝਾਤ ਮਾਰ ਲਓ, I was sportsman in two thousand. ਮੈਂ ਦੋ ਹਜ਼ਾਰ ਦੇ ਵਿੱਚ ਜਿਹੜਾ ਇੱਕ ਸਪੋਰਟਸਮੈਨ ਰਿਹਾ ਵਧੀਆ ਬਾਕਸਿੰਗ ਦਾ ਤੇ।